ਹਾਂਜੀ ਮਿਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋ ਠੀਕ ਠਾਕ ਬਾਈ? ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਾਈ। ਤੇ ਅੱਜ ਆਪਾਂ ਨੂੰ ਰਾਹ ਚ ਆਉਂਦਿਆਂ ਨੂੰ ਫੋਨ ਤੇ ਆਇਆ ਬਾਈ ਆਈਫੋਨ ਤੇਰਾਂ ਪ੍ਰੋ, ਤੇ ਆਪਾਂ ਬਾਈ ਫੋਨ ਲਾਤਾ ਜਿਨ੍ਹਾਂ ਦਾ ਫੋਨ ਸੀਗਾ, ਤੇ ਬਾਈ ਆਉਂਦੇ ਆ ਲੈਣ, ਤੇ ਦਿਖਾਉਣੇ ਆ। ਮੁੰਡਾ ਲੈਣ ਗਿਆ, ਘਰੋਂ ਚੱਕਣ ਗਿਆ ਫੋਨ ਜਿਹੜਾ ਇੱਥੇ ਆਇਆ ਸੀਗਾ, ਤੇ ਦਿਖਾਵਾਂਗੇ ਤੁਹਾਨੂੰ ਬਾਈ। ਵਲੌਗ ਨਾਲ ਜੁੜੇ ਰਹੋ ਸਾਰੇ ਭਰਾ। ਮਿੱਤਰੋ ਬਾਈ ਫੋਨ ਲੈਣ ਗਿਆ ਸੀ ਮੁੰਡਾ ਘਰੋਂ ਤੇ ਆਪਣੇ ਕੋਲੇ ਪਹੁੰਚ ਗਿਆ ਫੋਨ ਲੈ ਕੇ। ਤੇਰਾਂ ਪ੍ਰੋ ਆ ਕਿ ਚੌਦਾਂ ਪ੍ਰੋ ਆ, ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ। ਵਿਖਾ ਏ, ਪੁੱਠਾ ਕਰ ਇਹਨੂੰ। ਆਹ ਫੋਨ ਲੱਭਿਆ ਸੀ ਆਪਾਂ ਨੂੰ ਬਾਈ, ਤੇ ਲੱਗੇ ਆਪਾਂ ਮੋੜਨ ਭਰਾਵਾਂ ਨੂੰ। ਫੋਨ ਲਾਤਾ ਉਹਨਾਂ ਨੂੰ ਜਿਹਦਾ ਫੋਨ ਸੀਗਾ, ਤੇ ਆਉਂਦੇ ਆ ਲੈਣ। ਤੇ ਮੱਠੀ ਵੀ ਨਾਲ ਨਾਲ ਜਾਂਦੀ ਹੈ ਮੂੰਹ 'ਚ। ਆਹ ਕੌਰਾ ਘੈਂਟ ਆ ਸਾਡਾ।
ਵਾਹ।
ਤੇ ਬਾਕੀ ਆਪਾਂ ਜਿਹੜਾ ਬਈ ਆਪਾਂ ਆਪਾਂ ਨੂੰ ਫੋਨ ਤੇ ਆਇਆ ਸੀ ਚੌਦਾਂ ਪ੍ਰੋ, ਉਹ ਆਪਾਂ ਬਾਈ ਬਾਈਆਂ ਦਾ ਮੋੜਤਾ ਸੀਗਾ, ਤੇ ਵਲੌਗ ਨਹੀਂ ਆਪਾਂ ਬਣਾਇਆ ਅੱਗੇ।
ਅੱਧਾ ਕੁ ਪਾਇਆ ਸੀ।
ਤੇ ਬਾਕੀ ਸਾਰੇ ਭਰਾ ਜੁੜੇ ਰਹੋ ਵਲੌਗ ਨਾਲ ਬਾਈ, ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ ਬਾਈ, ਆ ਲੱਗਾ ਕੁੱਤਾ ਕੁੱਤੇ ਨੂੰ ਰੋਟੀ ਪਾਉਣ ਲੱਗਾ।
ਵਾਏ ਮਾਰ ਵਾਏ। ਹੁਣ ਤਾਂ ਮਾਰ ਕੇ
ਕੁੱਤਾ
ਉਹਨੇ ਕਿਹੜਾ ਵੀਡੀਓ, ਓਏ ਉਹਨੇ ਕਿਹੜਾ ਵੀਡੀਓ ਬਣਾਈ? ਉਹ ਤਾਂ ਉਹੀ ਬਣਾਈ ਫਿਰਦਾ।
ਜਮਾ ਪੱਟੀ ਨੇਸ ਕਰਾ ਦੀ ਯਾਰ ਭੈਣ
ਕੁੱਤਾ
ਓਏ ਉਹ ਤਾਂ ਉਹੀ ਕਰੀ ਫਿਰਦਾ
ਚੋ।
ਕੁੱਤੇ ਨੂੰ ਰੋਟੀ ਪਾਉਣ ਲੱਗਾ।
ਯਾਰ, ਉਹਨੇ ਕਿਹੜਾ ਵੀਡੀਓ ਬਣਾਈ ਹੈ?
ਦੇਖੋ ਹੁਣ ਵਾਕਾ ਜੇ ਉਹਨਾਂ ਨੇ ਆਪਾਂ ਨੂੰ ਅੰਨ ਦੇ ਦਿੱਤਾ ਤੇ ਇਹ ਵੀ ਦੇਣ ਲੱਗਾ।
ਯਾਰ ਜਮਾ ਨਹੀਂ ਯਾਰ, ਪਰ ਵੀਡੀਓ ਨਹੀਂ ਯਾਰ, ਪੱਟੀ ਨੇਸ ਕਰਾ ਦਿੰਦਾ ਜਮਾ ਇਹ।
ਉਹ ਨਹੀਂ ਵੀਡੀਓ ਬਣਾਈ ਉਹਨੇ ਯਾਰ।
ਨਹੀਂ ਸਹੀ ਹੈ ਯਾਰ, ਉਹਨਾਂ ਨੇ ਵੀ ਆਪਾਂ ਨੂੰ ਅੰਦਰਾ ਰਿਜ਼ਕ ਦਿੱਤਾ ਸੀ ਨਾ, ਹਨਾ ਕੌਰੇ?
ਹਾਂ ਹਾਂ, ਰਸ਼ਕੇ ਦੇ
ਤੇ ਆਹ ਦੇ ਰਿਹਾ ਹੁਣ ਕੁੱਤਾ ਕੁੱਤੇ ਨੂੰ ਰਿਜ਼ਕ। ਇਹ ਆ ਕਾਲਾ ਕੁੱਤਾ ਚਿੱਟਿਆਂ ਨੂੰ ਦਿੰਦਾ। ਹੋਰ ਜੀ?
ਬਾਬਾ ਵੀ ਆ ਗਿਆ। ਬਾਬਾ ਠੀਕ ਆ?
ਮੈਂ ਕਿਹਾ ਵੀ ਇੱਧਰ ਇੱਧਰ ਕਿਹੜੇ, ਮੈਂ ਕਿਹਾ ਹੌਲੀ ਹੌਲੀ ਕੁਛ ਕੁਛ ਕਰੀ ਜਾਂਦੇ ਆ।
ਅਹ ਰੋਟੀ ਬਾਅਦ ਗਿਆ ਨਾ ਕਤੂਰਿਆਂ ਨੂੰ ਬਾਅਦ ਗਏ।
ਆ ਰਹੀ ਅੰਨਾ ਗਾਂ ਜਾ।
ਤੇਰੇ ਵਰਗਾ ਹੀ ਆ ਸਾਲਿਆ। ਅਹ ਜ਼ਿੰਦਗੀ 'ਚ ਕਾਲੇ ਤਾਂ ਬੜੇ ਦੇਖੇ ਹੋਣੇ ਆ। ਆਹ ਦੇਖੋ ਸ਼ੋਰ ਦਾ ਸਾਡੇ ਦਾ ਬੇੜਾ ਗਰਕ ਹੋਇਆ ਪਿਆ ਜਮਾਂ।
ਇਹ ਤਾਂ ਸਾਰੀ ਦੁਨੀਆ ਦੇ ਪੰਜ ਪੰਜ ਜਣੇ, ਪੰਜ ਵਜੇ ਬਸ।
ਉਹ ਪਚਾਨਵੇਂ ਜਿਹੜੇ ਪੰਜ ਬਹੁਤ ਉਹਨਾਂ 'ਚ ਆਪਣਾ ਨਾਂ ਆਉਂਦਾ,
ਦੂਜੇ ਰਹਿ ਗਏ ਪਏ। ਹੁਣ ਕਦਾ ਬਾਪੂ ਚ, ਹੁਣ ਕਦਾ ਬਾਪੂ ਚੁੱਪ ਕਰਕੇ
ਉਹਨਾਂ 'ਚ ਆਪਣਾ ਨਾਂ ਆਉਂਦਾ।
ਉਹਨਾਂ ਦਾ ਆਪਣਾ ਨਾਮ ਆਉਣਾ ਨਹੀਂ
ਉਹ ਚੱਲਿਆ ਹੁਣ।
ਪੰਜਾਂ 'ਚ
ਆ।
ਆਇਆ, ਖੜ ਜਾ, ਖੜ ਜਾ ਹੁਣ, ਚੱਲਿਆ ਕਾਹਤੋਂ?
ਪਚਾਨਵੇਂ 'ਚ ਇਹ ਆ।
ਮੈਂ ਖਾ ਲਾ।
ਜੀ ਨਹੀਂ ਕਰਦਾ ਹੁਣ।
ਭਰਾਵਾ ਕੁੱਤੀ ਨਾ ਇਹ ਪੈ ਜੂਗੀ ਭੈਣ ਚੋ।
ਨਹੀਂ ਕੁੱਤੀ ਹੈਗੀ ਉਹ ਨਹੀਂ, ਉਹ ਮੈਡਮਾਂ ਕੋਲੇ ਆ।
ਆਹ ਦੇਖੋ ਬਈ ਕਤੂਰੇ।
ਉਹ ਜੜ ਕੱਢੀ ਸਾਡੀ ਮੈਡਮਾਂ ਨੇ, ਕਿਤੇ ਬਿਸਕੁਟ ਲੈ ਆਈਆਂ, ਕਿਤੇ ਕੁਛ ਲੈ ਆਈਆਂ, ਕਿਤੇ ਕੁਛ ਲੈ ਆਈਆਂ।
ਆਹ ਬਣਾਇਆ ਜੀ ਬਾਬੇ ਨੇ ਘੋਗਰਾ ਬਣਾਇਆ ਵਿਆ ਕਤੂਰਿਆਂ ਲਈ
ਬਾਬੇ ਦੀ ਦੁਕਾਨ ਵੀ ਵਿਖਾ ਲਈ।
ਸਪੈਸ਼ਲ। ਤੇ ਆਹ ਬਾਬੇ ਦੀ ਦੁਕਾਨ ਆ।
ਹਾਂ ਜੀ ਬਾਬਾ, ਮਿੱਠੀਆਂ ਹੈਗੀਆਂ
ਹਾਂ, ਜਿੰਨੀਆਂ ਕਹੇ
ਆ ਰਹੀਆਂ ਲੱਗਦਾ।
ਜਿੰਨੀਆਂ ਮਰਜ਼ੀ ਲੈ। ਬਾਬਾ ਲਿਫਾਫੇ ਪੀਆਂ ਨਹੀਂ।
ਨਹੀਂ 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 ਨਹੀਂ, ਸ਼ਾਮ ਨੂੰ ਵੇਖਾਂਗੇ, ਹੁਣ ਤਾਂ ਰੋਟੀਆਂ ਖਾਧੀਆਂ।
ਹਾਂ,
ਨਹੀਂ ਬਾਪੂ, ਮੈਨੂੰ ਤਾਂ ਦੇ ਯਾਰ ਦੋ ਤਿੰਨ।
ਚਲ ਚੱਲ
ਬਾਕੀ ਬਾਈ ਆਪਾਂ ਰੋਟੀ ਪਾਣੀ ਛਕ ਲਿਆ ਤੇ ਆਹ ਪਿਆ ਡੱਬਾ ਆਪਣਾ, ਕੋਲੇ ਚਿੜੀ ਬੈਠੀ ਆ ਬਾਈ। ਆਹ ਵੇਖੋ ਬਾਈ,
ਔਰ ਟਰੱਕ, ਹਾਂ
ਪਿੰਡ ਸਾਂਦੇ 'ਚ ਬਾਈ ਕਿਸੇ ਨੇ ਕੋਠੀ ਤੇ ਟਰੱਕ ਠੱਲਿਆ। ਟਰੱਕ ਆ ਕਿ ਇਹ ਕੀ ਆ ਇਹ?
ਟਰੱਕ ਹੀ ਆ,
ਨਹੀਂ, ਇਹ ਟਰਾਲਾ ਤੇ ਘੋੜਾ, ਘੋੜਾ ਲੱਗਦਾ ਮੈਨੂੰ।
ਟਰਾਲਾ, ਬਾਹਰਲਾ ਟਰਾਲਾ ਬਾਈ, ਬਾਹਰਲਾ ਟਰਾਲਾ।
ਤੇ ਬਾਕੀ ਬਾਈ ਇੱਕ ਹੋਰ ਗੱਲ ਦੱਸਦੇ ਆ, ਇਹ ਪਿੰਡ 'ਚ ਨਾ ਪੈਰ ਪੈਰ ਤੇ ਕਬੂਤਰ ਰੱਖੇ ਹੋਏ ਆ ਮੁੰਡਿਆਂ ਦੇ। ਤੁਹਾਨੂੰ ਦਿਖਾਉਣੇ ਆ ਛਤਰੀਆਂ 'ਚ ਇੱਕ ਬਾਈ।
ਉਹ ਬਈ ਛਤਰੀਆਂ
ਇੱਕ ਆ ਰਹੀ ਬਈ ਖੱਟੇ ਰੰਗ ਦੀ ਲੱਗੀ, ਇੱਕ ਆ ਰਹੀ ਵੀ ਨੀਲੇ ਰੰਗ ਦੀ, ਇੱਕ ਆ ਰਹੀ ਬਈ ਇਹ ਪਤਾ ਨਹੀਂ ਕਿਹੜੇ ਰੰਗ ਦੀ ਆ।
ਨੀਲੇ ਰੰਗ ਦੀ, ਇੱਕ ਉਹ ਗਾਂਹ ਲੱਗੀ।
ਤੇ ਇੱਥੇ ਇੱਕ ਦੇ ਕੋਠੇ ਤੇ ਵੀ ਰੱਖੇ ਹੋਏ ਆ ਬਈ ਮੁੰਡੇ ਦੇ। ਆ ਗੋਲਾ ਫੇਰ ਆ ਗਿਆ ਵਿੱਚ। ਚਲੋ ਆ ਜਾਓ ਬਈ, ਆਪਾਂ ਲੱਗਣ ਲੱਗੇ ਕੰਮ ਤੇ ਹੁਣ ਤੇ ਦਿਖਾਉਣੇ ਆ ਆਪਣਾ ਕੰਮ ਵੀ। ਆ ਜਾ ਜੀ ਮੁੰਡਿਆ, ਵਿਖਾ ਕੰਮ ਕੀਤਾ ਬਾਈਆਂ ਨੂੰ ਯਾਰ।
ਦੇਖੋ ਬਾਈ ਮੋਲਡਿੰਗ
ਬਾਕੀ ਆਪਣਾ ਕਿੱਤਾ ਬਈ ਆਹੀ ਆ ਕੰਮ ਕਾਰ ਮਿਸਤਰੀ ਦਾ,
ਉਧਰੋਂ ਵਿਖਾਵਾਂ ਜ਼ੂਮ ਕਰਕੇ। ਆਹੀ ਕੀਤੀ ਆ ਬਈ ਅੱਜ।
ਉਹ ਵੀ ਅੱਜ ਹੀ ਕੀਤੀ ਆ।
ਕਬੂਤਰਾਂ ਦੇ ਨਾਲ ਨਾਲ ਬਾਈ ਭਰਾਵਾਂ ਨੂੰ ਪਤੰਗਾਂ ਦਾ ਵੀ ਬਹੁਤ ਸ਼ੌਂਕ ਆ। ਆਏ ਬਈ ਪਤੰਗ ਬਹੁਤ ਉੱਡਦੇ ਬਈ ਇੱਥੇ, ਦੋ ਆ ਫਿਰਦੇ ਬਈ,
ਪੇਚੇ ਲੱਗੀ ਜਾਂਦੇ ਪੇਚੇ।
ਪੇਚੇ ਲੱਗੀ ਜਾਂਦੇ ਬਈ। ਵੇਖਦੇ ਆ ਕਿਹੜਾ ਕੀ ਬਣਦਾ ਹੁਣ। ਤੇ ਬਈ ਜਿਹੜੇ ਜਿਹੜੇ ਭਰਾਵਾਂ ਨੂੰ ਸ਼ੌਂਕ ਆ ਪਤੰਗ ਚੜਾਉਣ ਦਾ ਬਸੰਤ ਦਾ ਰੁੱਤ ਦਾ, ਤੇ ਮਾੜਾ ਕਮੈਂਟ ਕਰਕੇ ਦੱਸੋ। ਇਹ ਕਰਦਾ
ਸ਼ੁਰੂ ਨਹੀਂ ਕੀਤੀ ਭੈਣ
ਚੱਲੀ ਜਾਂਦੀ ਆ, ਕਰਦਾ। ਉਹ ਤਿੰਨ ਇੱਕ ਥੱਲੇ ਵੀ ਉੱਡੀ ਜਾਂਦਾ ਬਾਈ, ਆਵੇ ਨਾਲ ਇਹਦੇ ਇੱਕ ਆਵੇ ਇੱਧਰ
ਸਾਲਿਆ, ਕਦਾ ਚਿੜੀ ਆ।
ਬਾਈ ਵਿੱਕੀ
ਵੀ ਬਾਈ ਪਾਈ ਆਉਂਦਾ ਪਟਾਕੇ। ਤੜਕੇ ਦਾ ਬਾਈ ਕੰਮ ਦੇ ਲੱਗਾ ਪਿਆ। ਆਹ ਸਿਰਾ ਬਣਾ ਦੀ ਮੋਲਡਿੰਗ ਪੂਰੀ ਬਾਈ। ਬਾਈ ਬਾਈ ਕੋਠੀ ਵਾਲਾ ਕਹਿੰਦਾ ਬਾਈ ਕੰਮ ਸਿਰਾ ਕਰਦਾ ਪੂਰਾ। ਕੋਠੀ ਵਾਲਾ ਬਾਈ ਬਹੁਤ ਸਲਾਉਂਦਾ ਬਾਈ ਵਿੱਕੀ ਨੂੰ। ਆਹ ਬਾਈ ਵਿੱਕੀ, ਇਹ ਆ ਵਿੱਕੀ ਪਟਾਕਿਆਂ ਵਾਲਾ। ਬਾਕੀ ਉਧਰ ਨਾਲ ਦੇ ਕੋਠੇ ਤੇ ਬਾਈ ਆਪਣੀ ਲੇਬਰ ਵੀ ਲੱਗੀ ਪਈ ਆ।
ਤੂੰ ਐ ਕਹਿ ਦੇਣਾ ਵੀ ਇਹ ਬਹੁਤ ਪਾਏ ਅੱਜ ਨੇ ਮੇਰੇ।
ਬਈ ਵਿਖਾਉਣੇ ਤੁਹਾਨੂੰ ਉਧਰ ਆਪਣੀ ਲੇਬਰ ਲੱਗੀ। ਕੰਮ ਦੇ ਬੰਦੇ ਬਹੁਤ ਲੱਗੇ ਬਈ ਆਪਣੇ ਨਾਲ। ਬਾਈ ਵਿੱਕੀ ਦਾ ਠੇਕਾ ਇੱਕ ਉਹ ਖੜਾ ਜੇ ਅਜੇ ਖਿੜਕੀਆਂ ਵਾਲਾ, ਉਹ ਖੜਾ ਜਤਿੰਦਰ। ਆਹ ਲੇਬਰ ਲੱਗੀ ਬਈ ਬਈ ਆਪਣੀ।
ਬਾਈ ਵਿੱਕੀ ਦਾ ਕੰਮ ਬਾਈ ਬਹੁਤ ਵਧੀਆ ਚੱਲਦਾ। ਬਾਜ਼ੀਆਂ 'ਚ ਵੀ ਬਾਜ਼ੀਆਂ 'ਚ ਵੀ ਬਾਬੇ ਦੀ ਕਿਰਪਾ ਤੇ ਕੰਮ 'ਚ ਵੀ ਕਿਰਪਾ ਹੀ ਆ। ਬਾਈ ਦਾ ਠੇਕਾ ਬਈ ਦੋ ਕੋਠੀਆਂ ਇੱਕ ਇੱਕੇ ਵਾਰੀ ਪਾਈ ਜਾਂਦਾ ਬਾਈ।
ਐਂ ਗਾਏ ਘੁਮਾ ਦੇਣਾ ਉਹਨਾਂ ਨੂੰ।
ਆ ਨਾਲ ਇੱਕ ਆਹ ਪਾਈ ਆ ਤੇ ਬਈ ਇੱਕ ਨਾਲ ਹੋਰ ਆ। ਆਹ ਕੰਮ ਕੀਤਾ ਬਾਈ ਅੱਜ ਬਾਈ ਨੇ, ਖਵੀ ਜਾਂਦਾ ਤੜਕੇ ਦਾ। ਇਹ ਬਰੀਕੀ ਕੰਮ ਬਹੁਤ ਆ ਬਾਈ, ਇਹ ਇਹ ਹਰੇਕ ਕੋਈ ਨਹੀਂ ਕਰ ਸਕਦਾ। ਤੜਕੇ ਦਾ ਬਈ ਇੰਨਾ ਕੀ ਹੋਇਆ ਵੇਲੋ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿੰਨਾ ਕੁ ਬਰੀਕੀ ਕੰਮ ਆ। ਬਾਈ ਬਾਈ ਦੇ ਕੰਮ ਤੋਂ ਖੁਸ਼ ਹੋ ਗਏ, ਬਾਈ ਨੇ ਸਾਨੂੰ ਲਿਆ ਕੇ ਦਿੱਤਾ ਖਾਣ ਨੂੰ। ਵੇਹਣੇ ਆ, ਕਰਦੇ ਆ ਚੈੱਕ ਕੀ ਲਿਆ ਕੇ ਦਿੱਤਾ।
ਹਾਂ, ਆਇਆ ਦਿਖਾਉਣੇ ਆ ਬਾਈ, ਪਤਾ ਨਹੀਂ ਕੀ ਆ, ਕੀ ਆਈਟਮ ਆ।
ਲਿਫਾਫੇ 'ਚ ਆ ਬਾਈ,
ਓ ਵਾਹ ਜੀ ਵਾਹ, ਸਮੋਸੇ ਲਿਆ ਕੇ ਦਿੱਤੇ ਆ ਬਾਈ।
ਸਮੋਸੇ ਆ ਬਾਈ। ਬਾਈ ਨੇ ਖੁਸ਼ ਹੋ ਗਏ ਬਾਈ ਦੇ ਕੰਮ ਤੋਂ, ਕਹਿੰਦਾ ਸਫਾਈ ਬਹੁਤ ਆ।
ਹਾਂ, ਤੇ ਆਹ ਲਿਆ ਕੇ ਦਿੱਤੀ ਬਈ, ਆਹ ਚਟਨੀ ਆ,
ਚਟਨੀ
ਆਹ ਸਮੋਸਾ।
ਸਮੋਸਾ ਹੁਣ ਖਾਵਾਂਗੇ।
ਹਾਂ, ਚੱਲ ਬਾਕੀ ਬਾਈ ਦੱਸਦੇ ਆ ਤੁਹਾਨੂੰ ਖਾ ਖੂ ਕੇ ਵੀ ਕਿਵੇਂ ਸੀ।
ਕਿਵੇਂ ਸੀ
ਹਾਂਜੀ ਮਿੱਤਰੋ, ਆਪਣੇ ਬਾਈ ਕੰਮ ਤੋਂ ਖੁਸ਼ ਹੋ ਕੇ ਬਾਈ ਨੇ ਲਿਆਂਦੇ ਸੀ ਸਮੋਸੇ। ਸਮੋਸੇ ਤਾਂ ਅਸੀਂ ਖਾ ਲਏ ਤੇ ਹੁਣ ਕੱਲੀ ਚਟਨੀ ਰਹਿ ਗਈ ਬਾਈ। ਜੇ ਕਿਸੇ ਭਰਾ ਨੇ ਖਾਣੇ ਹੋਏ ਸਮੋਸੇ ਤਾਂ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਆ ਤੁਹਾਨੂੰ ਪਤਾ ਹੀ ਆ ਕਾਲੇ ਮੂੰਹ ਵਾਲਾ ਆਪਣੇ ਨਾਲ ਹੀ ਹੁੰਦਾ ਹੈ ਚੌਵੀ ਘੰਟੇ।
ਸਮੋਸੇ ਬਹੁਤ ਘੈਂਟ ਸੀ ਬਾਈ। ਸਮੋਸੇ ਬਾਈ ਬਹੁਤ ਸਵਾਦ ਸੀ ਯਾਰ।
ਹਾਂ, ਸਮੋਸੇ ਸਵਾਦ ਸੀਗੇ।
ਬਾਈ ਤੂੰ ਤਾਂ ਖਵਾਉਂਦਾ ਨਹੀਂ ਯਾਰ, ਬਾਈ ਨੇ ਤਾਂ ਲਿਆ ਦੇ, ਮੈਂ ਤੈਨੂੰ ਕਿਹਾ ਸੀਗਾ ਤੂੰ ਤਾਂ ਆਪ ਖਾ।
ਬਾਕੀ ਆਪਣੇ ਬਾਈ ਆਪਾਂ ਕੰਮ ਵਧੀਆ ਕੀਤਾ ਬਾਈ ਦਾ।
ਆ ਕਬੂਤਰ ਵੀ ਉੱਡਿਆ ਫਿਰਦਾ ਬਾਈ ਚਿੱਟਾ, ਬਾਰਾਂ ਲੱਗਦਾ ਬਾਈ।
ਵਾਕਿਆ ਯਾਰ ਕੋਰਾਂ ਧਾਰਾਂ ਵਧੀਆ ਸਿੱਧੀਆਂ ਬਣ ਗਈਆਂ, ਜਿਹੜੇ ਹਿਸਾਬ ਨਾਲ ਕੰਮ ਟੇਢਾ ਕੀਤਾ ਨਾ ਇਹਨਾਂ ਨੇ। ਇੱਧਰਲੀ ਸਾਈਡ ਰਹਿ ਗਈ ਆਪਣੀ ਬਾਈ, ਤੇ ਦਿਨ ਵੀ ਗਿਆ।
ਬਗਲੇ ਕਿੰਨੇ ਉੱਤੇ ਫਿਰਦੇ ਬਾਈ,
ਆਹ ਸਾਈਡ ਰਹਿ ਗਈ ਬਾਈ, ਲਿਪੀ ਜਾਂਦੇ ਹਾਂ ਅਸੀਂ।
ਤੇ ਉਹ ਬਾਈ ਉੱਧਰ ਬਗਲੇ।
ਤੇ ਬਾਕੀ ਬਾਈ ਐਂਡ ਜ਼ਰੂਰ ਕਰਾਂਗੇ ਵਲੌਗ the, and ਜ਼ਰੂਰ ਵਿਖਾਵਾਂਗੇ ਵਲੌਗ ਦਾ ਬਾਈ ਆਪਾਂ। ਤੇ ਜੁੜੇ ਰਹੋ ਸਾਰੇ ਭਰਾ, ਘਰ ਨੂੰ ਜਾਣ ਲੱਗੇ ਤੇ ਚ ਬੱਸ ਕਰ।
ਹਾਂਜੀ ਮਿੱਤਰੋ, ਆਪਣਾ ਬਾਈ ਇਹ ਕੋਠੀ ਦਾ ਕੰਮ ਚੱਲੀ ਜਾਂਦਾ ਤੇ ਛੁੱਟੀ ਦਾ ਟਾਈਮ ਹੋ ਗਿਆ। ਬਾਕੀ ਸਾਡਾ ਕੰਮ ਤਾਂ ਨਿਬੜ ਗਿਆ ਬਾਈ ਕੇਰਾਂ, ਤੇ ਅਸੀਂ ਤਾਂ ਕਰਤੀ ਛੁੱਟੀ। ਤੇ ਮੁੰਡੇ ਨੇ ਧੋਤੇ ਸੰਦ ਪੈੜੇ। ਆਪਣਾ ਬਾਈ ਕੇਰਾਂ ਆਹ ਕੰਮ ਨਿਬੜ ਗਿਆ ਸਾਰਾ। ਆਹ ਆਪਣਾ ਕਾਲੀ ਰਹਿ ਗਿਆ ਸੀਗਾ।
ਬੱਦਲ ਧੋਣ ਲੱਗਿਆ ਬਾਈ।
ਹਾਂ
ਚਲੋ ਚੱਲ ਗਏ ਘਰੇ ਬਾਈ।
ਹਾਂ ਵੇਖ ਬਾਈ, ਜਦੋਂ ਆਉਂਦੇ ਆ ਨਾ ਸਵੇਰੇ ਇਹ, ਉਦੋਂ ਉਦੋਂ ਪਿੱਸੂ ਪਏ ਹੁੰਦੇ ਉਹਨਾਂ ਦੇ, ਤੇ ਹੁਣ ਵੇਖ ਕਿੰਨਾ ਖੁਸ਼ ਆ, ਜਾਣ ਦੀ ਖੁਸ਼ੀ ਵੇਖ ਕਿੰਨੀ ਆ।
ਬਾਈ ਜਦੋਂ ਬਾਈ ਉਦੋਂ ਤਾਂ ਬਾਈ ਪਿੱਸੂ ਪੈ ਜਾਂਦੇ। ਜਦੋਂ ਐ ਵੇਲੇ ਜਾਣਾ ਹੁੰਦਾ ਬਾਈ, ਉਦੋਂ ਖੁਸ਼ੀ ਐ ਪੂਰੀ ਖੁਸ਼ੀ ਚੜ ਜਾਂਦੀ ਬਾਈ, ਬਈ ਘਰੇ ਜਾਵਾਂਗੇ।
ਹਾਂ,
ਵਿੱਕੀ ਵਰਗਾ ਲਹੂ ਪੀ ਜਾਂਦਾ ਸਾਰਾ ਦਿਨ ਬਾਈ। ਇਹ ਜੇ ਮੈਸਤਰੀ ਬਾਈ ਘੱਟ
ਬੰਦੇ ਹੀ ਬਹੁਤ ਬੈਠੇ ਆ।
ਜਤਿੰਦਰ ਨੂੰ ਮਾਰਦਾ ਇਹਨੇ। ਹਾਂ, ਜਤਿੰਦਰ ਚੱਲ ਗਏ।
ਚੱਲ ਗਏ ਜਤਿੰਦਰ ਓਏ ਓਏ। ਆ ਆਉਂਦਾ ਬੱਠਲ ਚੱਕੀ, ਗੋਹੇ ਵਾਂਗੂ ਭਰਿਆ ਵੇਖ। ਇਹ ਬੰਦਾ ਹੀ ਭਾਰ ਢੋਣ ਵਾਲਾ।
ਬਾਈ ਉਰੇ ਆ, ਉਰੇ ਆ,
ਇਹਦਾ ਨਾਂ ਜਤਿੰਦਰ ਆ ਤੇ ਇਹਦੇ ਡੈਡੀ ਦਾ ਨਾਂ ਧਰਮਿੰਦਰ ਆ।
ਉਰੇ ਆ। ਮੈਨੂੰ ਦੱਸ ਇਹਨੂੰ ਇੱਥੇ ਕਿਆ ਕਰਦੇ
ਹਾਂ, ਇਸੇ ਨਾਲ ਹੀ ਆਪਾਂ ਵਲੌਗ ਦੀ ਸਮਾਪਤੀ ਕਰਦੇ ਹਾਂ ਬਾਈ। ਸਾਰੇ ਭਰਾਵਾਂ ਦਾ ਧੰਨਵਾਦ ਬਾਈ।
ਕੋਠੀ ਵਿਖਾ।